ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਫਿਰ ਤੋਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਜਿਹੜੇ ਅੱਜ ਵਾਲੇ ਸੂਟ ਨੇ ਜ਼ਿਆਦਾਤਰ ਸ਼ਿਮਰ ਤੇ ਰਹਿਣਗੇ ਜੀ, ਔਰਗੈਂਜ਼ਾ ਤੇ ਰਹਿਣਗੇ। ਤੁਸੀਂ ਇਹਨਾਂ ਨੂੰ ਜਿੱਦਾਂ ਹੁਣ ਹੁਣ ਦਾ ਸੀਜ਼ਨ ਚੱਲਦਾ ਗਰਮੀਆਂ ਦਾ, ਇਹਨਾਂ ਵਿੱਚ ਵੀ ਈਜ਼ੀਲੀ ਪਾ ਸਕਦੇ ਹੋ। ਲਾਈਨਿੰਗ ਲਾ ਕੇ ਤਾਂ ਸੂਟ ਬਣਨਗੇ, ਪਰ ਥੋੜ੍ਹਾ ਜਿਹਾ ਮਤਲਬ ਸਟੱਫ ਇਦਾਂ ਦਾ ਕਿ ਲਾਈਟ weight ਆ ਬਿਲਕੁਲ ਇਹਨਾਂ ਦਾ। ਬੁਕਿੰਗ ਲਈ ਨੰਬਰ ਹੋਗਾ ਜੀ eight two eight three eight two eight three eight one number ਆ। ਇਸ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਇਹ ਵਾਲੀ ਜਿਹੜੀ ਅੱਜ ਦੇ ਸੂਟ ਨੇ ਜੀ, ਬ੍ਰਾਂਡ ਰਹੇਗਾ ਗੰਗਾ ਤੇ ਸਾਹਿਬਾ ਬ੍ਰਾਂਡ ਦੇ ਸੂਟ ਰਹਿਣਗੇ। ਇਹ ਬਰੋਕੇਟ ਦੇ ਮਿਲਣਗੇ, ਅਲੱਗ-ਅਲੱਗ ਤਰ੍ਹਾਂ ਦੇ ਸੂਟ ਹੋਣਗੇ ਤੇ ਅਲੱਗ-ਅਲੱਗ ਹੀ ਇਹਨਾਂ ਦੇ ਪ੍ਰਾਈਸ ਹੋਣਗੇ। ਪ੍ਰਾਈਸ ਤੁਸੀਂ ਵੀਡੀਓਜ਼ ਧਿਆਨ ਨਾਲ ਦੇਖ ਲਿਓ, ਸਭ ਦੇ ਨਾਲ ਦੀ ਨਾਲ ਦੱਸਾਂਗੇ ਜੀ। ਸ਼ੁਰੂ ਕਰਦੇ ਹਾਂ। ਸੂਟ ਦਿਖਾਉਣੇ ਆਪਾਂ ਔਰਗੈਂਜ਼ਾ ਦੇ ਉੱਪਰੋਂ। ਸਾਹਿਬਾ ਬ੍ਰਾਂਡ ਦਾ ਸੂਟ ਆ ਜੀ। ਕੁਛ ਤੁਹਾਨੂੰ ਅਲੱਗ ਚਾਹੀਦਾ ਅਗਰ ਤਾਂ ਇਹ ਸੂਟ ਬਹੁਤ ਸੋਹਣਾ ਹੈ। ਬਰੋਕੇਟ ਦੇ ਉੱਪਰ ਆ, ਹੈਂਡ ਵਰਕ ਦੇ ਨਾਲ, ਦਬਕੇ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਸੂਟ ਨੂੰ। ਇੱਥੇ ਆਪਣਾ ਨੈਕ ਬਣ ਜਾਏਗਾ ਸੈਂਟਰ ਦੇ ਵਿੱਚ, ਇਹ ਉੱਪਰ ਸ਼ੋਲਡਰ ਤੋਂ ਸ਼ੁਰੂ ਹੋ ਜਾਏਗਾ ਜੀ ਵਰਕ ਨੀਚੇ ਤੱਕ। ਠੀਕ ਹੈ, ਤਿੰਨ ਮੀਟਰ ਦੀ ਸ਼ਰਟ ਰਹੇਗੀ। ਇਹ ਹੈਗੇ ਜੀ ਬਾਜੂ ਦਾ ਬਾਰਡਰ ਇਹਦੀ ਦਾ, ਤੇ ਇਹ ਹੈਗਾ ਬੈਕ ਪੱਲੇ ਦਾ ਬਾਰਡਰ। ਸਾਰਾ ਸੂਟ ਕਟਦਾਣੇ ਤੇ ਦਬਕੇ ਦੇ ਨਾਲ ਬਹੁਤ ਸੋਹਣਾ ਹਾਈਲਾਈਟ ਹੋਇਆ ਹੋਇਆ। ਇਹਦੇ ਨਾਲ ਮੁਡਾਲ ਦੀ ਸਲਵਾਰ ਆਏਗੀ ਸੂਟ ਦੇ ਨਾਲ, ਕਰੇਪ ਨਹੀਂ ਦਿੱਤੀ ਹੈਗੀ, ਤਾਂ ਜੋ ਤੁਹਾਨੂੰ ਜਿੱਦਾਂ ਹੁਣ ਦੇ ਮੌਸਮ 'ਚ ਵੀ ਜੇ ਤੁਸੀਂ ਕਿਸੇ ਫੰਕਸ਼ਨ ਤੇ ਜਾਣਾ ਤਾਂ ਈਜ਼ੀਲੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕੋ। ਚਨੌਨ ਸ਼ਿਫੋਨ ਦੇ, ਪਿਓਰ ਚਨੌਨ ਦੇ, ਪਿਓਰ ਚਨੌਨ ਦੇ ਲੰਮੇ ਚੌੜੇ ਜਿਹੇ ਦੁਪੱਟੇ ਨੇ ਜੀ ਸੂਟ ਦੇ। ਠੀਕ ਹੈ, ਬਲੌਕ ਪੇਂਟਿੰਗ ਦੇ ਨਾਲ ਰਹਿਣਗੇ। ਬਹੁਤ ਸੋਹਣਾ ਇਹ ਦੇਖੋ ਪ੍ਰਿੰਟ ਪੇਂਟ ਆ। ਸਾਹਿਬਾ ਬ੍ਰਾਂਡ ਦੇ ਸੂਟ ਨੇ, ਲੁੱਕ ਬਹੁਤ ਸੋਹਣੀ ਹੈ ਸੂਟ ਦੀ ਜੀ। ਤਿੰਨ ਹਜ਼ਾਰ ਤਿੰਨ ਸੌ ਹੈਗਾ ਪ੍ਰਾਈਸ ਸੂਟ ਦਾ, ਤੇਤੀ ਸੌ ਦਾ ਸੂਟ ਆ। ਇਹਦੇ ਵਿੱਚ ਨੈਕਸਟ ਕਲਰ ਦਿਖਾਣੇ ਆ। ਇਹ ਹੈਗਾ ਜੀ ਇਹਦਾ ਨੈਕਸਟ ਕਲਰ। ਠੀਕ ਹੈ, ਬਾਕੀ ਫੋਟੋਜ਼ ਤੁਹਾਨੂੰ ਸਾਰਾ ਡਿਜ਼ਾਈਨ ਸੇਮ ਦਿਖ ਜਾਏਗਾ। ਔਰਗੈਂਜ਼ਾ ਦੀ ਸ਼ਰਟ ਆ, ਚਨੌਨ ਸ਼ਿਫੋਨ ਦਾ ਦੁਪੱਟਾ ਤੇ ਮੁਡਾਲ ਦੀ ਹੈਗੀ ਹੈ ਸਲਵਾਰ। ਤੁਸੀਂ ਪੈਂਟ ਪਲਾਜ਼ੋ ਜਾਂ ਸਲਵਾਰ ਜੋ ਵੀ ਬਣਾਉਣਾ ਉਹ ਬਣਾ ਸਕਦੇ ਹੋ। ਇੱਕ ਸ਼ੇਡ ਵਿੱਚ ਤੁਹਾਨੂੰ ਮਿਲ ਜਾਏਗਾ ਮਹਿੰਦੀ।
ਇਹਨਾਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਰਹੇਗੀ ਸਾਰੇ ਸੂਟਾਂ ਦੇ। ਇਸ ਦਾ ਡਿਜ਼ਾਈਨ ਕੁਛ ਇੱਦਾਂ ਆਏਗਾ, ਬਾਕੀ ਫੋਟੋਜ਼ ਤਾਂ ਤੁਹਾਨੂੰ ਦੇਖਣ ਨੂੰ ਮਿਲ ਹੀ ਜਾਏਗਾ। ਸਾਰੇ ਹੀ ਸੂਟ ਹਾਈਲਾਈਟ ਰਹਿਣਗੇ ਜੀ। ਤੇਤੀ ਸੌ ਪ੍ਰਾਈਸ ਦੇ ਨਾਲ ਨੇ, ਪਿਓਰ ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ। ਇਹ ਹੈਗੀ ਇਹਦੀ ਸਲਵਾਰ ਮੁਡਾਲ ਦੀ ਤੇ ਇਦਾਂ ਦੀ ਲੁੱਕ ਹੈ ਜੀ ਸੂਟ ਦੀ। ਕਲਰ ਤਾਂ ਬਹੁਤ ਸੋਹਣੇ ਸੋਹਣੇ ਆ, ਜਿਹੜਾ ਮਰਜ਼ੀ ਕਲਰ ਦੇਖ ਸਕਦੇ ਹੋ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ। ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਘੇਰੇ ਤੇ ਬਣੀ ਹੋਈ ਆ। ਇੱਦਾਂ ਰਹੇਗੀ ਡਿਜ਼ਾਈਨਿੰਗ ਇਸ ਤੇ। ਦੋ ਕਲੀਆਂ ਸਟਾਈਲ ਦੇ ਵਿੱਚ ਉੱਪਰ ਨੂੰ ਡਿਜ਼ਾਈਨ ਜਾ ਰਿਹਾ। ਦੁਪੱਟੇ ਦੀ ਲੁੱਕ ਵੀ ਬਹੁਤ ਪਿਆਰੀ ਆ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਤੇ ਇੱਕ ਤੁਹਾਨੂੰ ਮਿਲ ਜੇਗਾ ਇਹਦੇ ਵਿੱਚ ਬਹੁਤ ਪਿਆਰਾ ਜਿਹਾ ਗੋਲਡਨ, ਇਹਦਾ ਡਿਜ਼ਾਈਨ ਵੀ ਤੁਹਾਨੂੰ ਫੋਟੋ 'ਚ ਸਾਰਾ ਦਿਖ ਜੇਗਾ। ਇਹ 'ਚ ਬਹੁਤ ਸੋਹਣੇ ਸਾਰੀ ਸ਼ਰਟ 'ਚ ਇੱਦਾਂ ਛਿੱਦੇ ਛਿੱਦੇ ਜਿਹੇ ਫੁੱਲਾਂ, ਦੇਖੋ ਜੋ ਸ਼ਰਟ 'ਚ ਆ ਸੇਮ ਫੋਟੋ 'ਚ ਉੱਦਾਂ ਹੀ ਰਹੇਗਾ। ਇਹ ਹੈਗਾ ਇਹਦਾ ਦੁਪੱਟਾ, ਲਾਈਟ ਡਾਰਕ ਦਾ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਜਿਹਾ ਬਣਿਆ ਹੋਇਆ। ਇਹਦੇ ਵਿੱਚ ਵੀ ਤੁਹਾਨੂੰ ਫਲਾਰ ਮਿਲ ਜਾਣਗੇ ਸਾਰੀ ਸ਼ਰਟ ਦੇ ਵਿੱਚ। ਕਲਰ ਬਹੁਤ ਸੋਹਣੇ ਸੋਹਣੇ ਆ, ਦੇਖੋ ਸੇਮ ਡਿਜ਼ਾਈਨ। ਤੇਤੀ ਸੌ ਹੈਗਾ ਜੀ ਪ੍ਰਾਈਸ ਇਹਨਾਂ ਸੂਟਾਂ ਦਾ, ਠੀਕ ਹੈ। ਜੋ ਵੀ ਪਸੰਦ ਆ ਸਕਰੀਨਸ਼ਾਟ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਨੈਕਸਟ ਦਿੰਦੇ ਹਾਂ, ਇਹ ਸ਼ਿਮਰ ਦਾ ਸਟੱਫ ਆ, ਠੀਕ ਹੈ ਜੀ, ਬ੍ਰਾਂਡ ਸਾਹਿਬਾ ਦਾ ਹੀ ਇਹ ਵੀ ਸੂਟ। ਬਹੁਤ ਸੌਫਟ ਸਟੱਫ ਆ, ਮੁਡਾਲ ਸ਼ਿਮਰ ਤੇ ਇਹ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਨੇ ਇਹ ਵਾਲੇ ਸੂਟ ਨੇ ਜਿਹੜੇ। ਇਹਨਾਂ ਨੂੰ ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ, ਏ ਲਾਈਨ 'ਚ ਬਣਾ ਸਕਦੇ ਹੋ ਜਾਂ ਫਿਰ ਉੱਪਰ ਚੁੰਨਟ ਤੇ ਕੇ ਫਰੋਕ ਸਟਾਈਲ 'ਚ ਬਣਾ ਸਕਦੇ ਹੋ। ਬਹੁਤ ਸੋਹਣੇ ਸੂਟ ਬਣਨਗੇ। ਇਹ ਹੈਗੇ ਜੀ ਲੁੱਕ ਸੂਟ ਦੇ। ਮੁਡਾਲ ਸ਼ਿਮਰ ਦੇ ਉੱਪਰ ਸੂਟ ਹੈ ਇਹ ਤੇ ਘੇਰੇ ਤੇ ਇਹ ਸਾਰਾ ਵਰਕ ਹੈ ਜਿਹੜਾ ਇਹ ਵਾਲਾ, ਇਹ ਸਾਰਾ ਵਰਕ ਕੀਤਾ ਹੋਇਆ। ਜਿੰਨਾ ਵੀ ਪ੍ਰਿੰਟ ਹੈ ਉੱਪਰ ਇਹਨੂੰ ਹਾਈਲਾਈਟ ਕੀਤਾ ਹੋਇਆ। ਕਲਰ ਵੀ ਬਹੁਤ ਸੋਹਣਾ ਹੈ। ਇਹ ਹੈਗੀ ਜੀ ਬੈਕ ਸਾਈਡ, ਇਹ ਬੈਕ ਦੇ ਪੱਲੇ ਤੇ ਆਏਗਾ ਤੇ ਇਹ ਹੈਗੇ ਨੇ ਇਹਦੀ ਐਕਸਟਰਾ ਬਾਜੂ ਦਿੱਤੀਆਂ ਹੋਈਆਂ। ਤਿੰਨ ਮੀਟਰ ਪਲੱਸ ਹੀ ਰਹੇਗੀ ਸ਼ਰਟ ਹੈ ਜਿਹੜੀ ਇਹ।
ਪਿਓਰ ਮੋਡਾਲ ਦੀ ਸਲਵਾਰ ਹੈ ਇਹਦੇ ਨਾਲ ਤੇ ਦੁਪੱਟੇ ਕੰਟਰਾਸਟ ਦਿੱਤੇ ਹੋਏ ਆ ਜੀ, ਮੋਡਾਲ ਦੇ ਦੁਪੱਟੇ ਆ ਇੱਦਾਂ, ਠੀਕ ਹੈ ਜੀ। ਬਹੁਤ ਲਾਈਟ weight stuff ਹੈ ਸਾਰਾ ਹੀ। ਉਨੱਤੀ ਸੌ ਹੈਗਾ ਜੀ ਇਸ ਸੂਟ ਦਾ ਪ੍ਰਾਈਸ, ਠੀਕ ਹੈ। ਉਨੱਤੀ ਸੌ ਦਾ ਸੂਟ ਆ। ਜਿਹੜਾ ਇਹ ਵਾਲਾ ਸੂਟ ਆ, ਇਹ ਸੇਮ ਹੀ ਡਿਜ਼ਾਈਨ 'ਚ ਆ, ਬਾਕੀ ਤੁਸੀਂ ਫੋਟੋ ਤੇ ਦੇਖ ਲਿਓ, ਮੈਂ ਤੁਹਾਨੂੰ ਕਲਰ ਆਪਸ਼ਨ ਦਿਖਾ ਦਿੰਦੀ ਆ। ਕਲਰ ਦੇਖਿਓ, ਬਹੁਤ ਸੋਹਣੇ ਸੋਹਣੇ ਨਵੇਂ ਨਵੇਂ ਜਿਹੇ ਸ਼ੇਡ ਨੇ। ਇਹ ਹੈਗਾ ਇਹਦਾ ਕੰਟਰਾਸਟ, ਠੀਕ ਹੈ। ਇਹ ਦੇਖੋ ਜੀ, ਇਹ ਹੈਗੀ ਫੋਟੋ। ਉਨੱਤੀ ਸੌ ਪ੍ਰਾਈਸ ਆ, ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ। ਸਾਰੇ ਸੂਟਾਂ ਦੀ ਡਿਜ਼ਾਈਨਿੰਗ ਹਲਕੀ ਜਿਹੀ ਅਲੱਗ-ਅਲੱਗ ਰਹੇਗੀ, ਉਹ ਤੁਸੀਂ ਫੋਟੋ ਦੇ ਵਿੱਚ ਧਿਆਨ ਨਾਲ ਦੇਖੀ ਜਾਓ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਨੇ, ਕੋਈ ਕੋਈ ਸੂਟ ਖੋਲ ਕੇ ਦਿਖਾ ਦਿੰਦੇ ਆ। ਘੇਰੇ ਤੇ ਸਭ ਤੇ ਵਰਕ ਰਹੇਗਾ ਜੀ। ਪੂਰੇ ਸੂਟ ਦਾ ਪੈਟਰਨ ਇਹ ਦਿੱਤਾ ਹੋਇਆ, ਫਰੰਟ ਹੈ, ਬੈਕ ਆ ਤੇ ਦੁਪੱਟਾ, ਠੀਕ ਹੈ, ਵਰਕ ਦੇ ਨਾਲ ਰਹਿਣਗੇ। ਬਹੁਤ ਸੋਹਣੀ ਵੇਲ ਬਣੀ ਵੀ ਆ। ਇਹਦੇ ਨਾਲ ਹੈਗਾ ਪੀਚ ਕਲਰ ਦਾ ਕੰਟਰਾਸਟ, ਬਹੁਤ ਸੋਹਣੇ ਦੁਪੱਟੇ ਆ। ਉਨੱਤੀ ਸੌ ਪ੍ਰਾਈਸ ਆ, ਠੀਕ ਹੈ। ਤੇ ਇਹਦਾ ਥੋੜਾ ਜਿਹਾ ਡਿਜ਼ਾਈਨ ਚੇਂਜ ਆਊਗਾ, ਤੁਸੀਂ ਫੋਟੋ 'ਚ ਦੇਖ ਲਿਓ। ਇਹ ਵੀ ਡਿਜ਼ਾਈਨ ਬਹੁਤ ਸੋਹਣਾ, ਸਭ ਦੇ ਘੇਰਿਆਂ ਤੇ ਵਰਕ ਹੈ ਜੀ, ਬਹੁਤ ਪਿਆਰਾ ਵਰਕ ਹੈ ਘੇਰੇ ਤੇ, ਠੀਕ ਹੈ। ਇਹਦੇ ਨਾਲ ਇਹ ਕੰਟਰਾਸਟ ਆ, ਬਹੁਤ ਪਿਆਰਾ। ਉਨੱਤੀ ਸੌ ਦਾ ਸੂਟ ਆ, ਇਹਦਾ ਡਿਜ਼ਾਈਨ ਚੇਂਜ ਹੋ ਜਾਏਗਾ। ਮੋਡਾਲ ਦੇ ਸੂਟ ਨੇ ਜੇ, ਇਹਨਾਂ 'ਚ ਸ਼ਾਈਨ ਬਹੁਤ ਜ਼ਿਆਦਾ ਨਹੀਂ ਹੈਗੀ ਕਿਉਂਕਿ ਗਰਮੀ ਦੇ ਅਕੋਰਡਿੰਗ ਬਹੁਤ ਸੋਹਣੇ ਸੂਟ ਨੇ। ਤੁਸੀਂ ਇਹਨਾਂ ਨੂੰ ਦੋਨਾਂ ਮੌਸਮਾਂ 'ਚ ਪਾ ਸਕਦੇ ਹੋ ਸੂਟ ਨੂੰ। ਫਿਟਿੰਗ ਜਿੱਦਾਂ ਇੱਕ ਕਰੇਪ ਦੇ ਸੂਟ ਦੀ ਫਿਟਿੰਗ ਆਉਂਦੀ ਹੁੰਦੀ ਹੈ, ਕੁਛ ਇਦਾਂ ਦੀ ਲੁੱਕ ਆਉਂਦੀ ਹੈ ਫਿਟਿੰਗ ਦੀ, ਬਹੁਤ ਸੋਹਣੀ ਫਿਟਿੰਗ ਆਉਂਦੀ ਹੈ। ਇਹ ਬਾਜੂ ਨੇ ਤੇ ਇਹ ਹੈਗੀ ਜੀ ਬੈਕ ਸਾਈਡ।
ਨੈਕ ਦੇ ਉੱਪਰ ਪਹਿਲਾਂ ਤੁਹਾਨੂੰ ਘੇਰੇ ਤੇ ਵਰਕ ਦਿਖਾਇਆ ਸੀ, ਹੁਣ ਹੈਗਾ ਨੈਕ ਦੇ ਉੱਪਰ ਵਰਕ। ਸਟੱਫ ਸੇਮ ਆ ਤੇ ਬ੍ਰਾਂਡ ਸੇਮ ਹੈ ਜੀ ਸਾਹਿਬਾ ਦਾ। ਡਿਜ਼ਾਈਨਿੰਗ ਚੇਂਜ ਹੋਈ ਹੈ ਹਲਕੀ ਜਿਹੀ। ਇਹ ਹੈਗਾ ਦੁਪੱਟਾ, ਦੁਪੱਟੇ ਉੱਦਾਂ ਹੀ ਕੰਟਰਾਸਟ ਰਹਿਣਗੇ। ਕੁਛ ਇਦਾਂ ਦੀ ਲੁੱਕ ਹੈ ਸੂਟ ਦੀ ਬਣਨ ਤੋਂ ਬਾਅਦ। ਸੇਮ ਦੇ ਵਿੱਚ ਇਹ ਨੈਕਸਟ ਕਲਰ ਆ ਜਾਏਗਾ ਤੇ ਇਹ ਹੈਗਾ ਇਹਦਾ ਕੰਟਰਾਸਟ, ਬਹੁਤ ਪਿਆਰਾ ਜਿਹਾ, ਤੇ ਕੁਛ ਇਦਾਂ ਦੀ ਹੈਗੀ ਜੀ ਲੁੱਕ ਸੂਟ ਦੇ। ਬਹੁਤ ਲਾਈਟ weight suit ਆ, ਉਨੱਤੀ ਸੌ ਪ੍ਰਾਈਸ ਆ। ਤੇ ਇੱਕ ਡਿਜ਼ਾਈਨ ਤੁਹਾਨੂੰ ਇਹ ਨੈਕ ਵਰਕ ਤੇ ਹੀ ਮਿਲ ਜੇਗਾ ਹੋਰ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਰਹਿਣਗੇ ਸੂਟ ਇਹ। ਨੈਕ ਤੇ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਵਾ। ਏ ਲਾਈਨ ਬਣਾ ਲਓ ਸੂਟ ਨੂੰ, ਪਾਕਿਸਤਾਨੀ ਸਟਾਈਲ 'ਚ ਬਣਾ ਲਓ, ਜਿੱਦਾਂ ਮਰਜ਼ੀ ਸੂਟ ਤੁਸੀਂ ਬਣਾ ਸਕਦੇ ਹੋ। ਇਹਦਾ ਦੁਪੱਟਾ ਪਿਓਰ ਮੋਡਾਲ ਦੇ, ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਬਹੁਤ ਪਿਆਰਾ ਜਿਹਾ ਬਲੈਕ ਸ਼ੇਡ ਮਿਲ ਜਾਏਗਾ। ਬਲੈਕ ਦੇ ਨਾਲ ਕੰਟਰਾਸਟ ਬਹੁਤ ਪਿਆਰਾ ਹੈ। ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ, ਠੀਕ ਹੈ। ਉਨੱਤੀ ਸੌ ਸੀਗਾ ਇਹਨਾਂ ਸੂਟਾਂ ਦਾ ਪ੍ਰਾਈਸ। ਤੇ ਨੈਕਸਟ ਦਿਖਾਉਂਦੇ ਆ ਤੁਹਾਨੂੰ ਬਰੋਕੇਟ ਦੇ ਸੂਟ। ਇਹ ਵੀ ਸ਼ਿਮਰ ਦੇ ਉੱਪਰ ਰਹਿਣਗੇ, ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਰਹਿਣਗੇ ਜੀ ਇਹ ਵਾਲੇ ਸੂਟ ਵੀ। ਨੈਕ ਦੇ ਉੱਪਰ ਬਹੁਤ ਪਿਆਰਾ ਇਹਦਾ ਡਿਜ਼ਾਈਨ, ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ ਦੀ ਲੈਂਥ ਬਹੁਤ ਪਿਆਰੀ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਸੂਟ ਦੇ। ਇਹ ਵੀ ਤੁਹਾਨੂੰ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਮਿਲੇਗਾ। ਬੈਕ ਦਾ ਬਾਰਡਰ ਆ ਜਾਏਗਾ ਤੇ ਇਹ ਹੈਗਾ ਬਾਜੂ ਦਾ। ਸ਼ਿਮਰ ਦੀ ਸ਼ਰਟ ਹੈ ਇਹ। ਇਹਦੇ ਨਾਲ ਤੁਹਾਨੂੰ ਕਰੇਪ ਦੀ ਸਲਵਾਰ ਮਿਲੇਗੀ। ਇਹ ਤੁਸੀਂ ਸੂਟ ਕਿਸੇ ਨੂੰ ਗਿਫਟ ਕਰਨੇ ਆ ਜਾਂ ਸਟਿਚ ਕਰਕੇ ਪਾਣੇ ਆ, ਬਹੁਤ ਸੋਹਣੇ ਸੂਟ ਨੇ। ਤੇ ਇਹ ਹੈਗੇ ਨੇ ਜੀ ਇਹਨਾਂ ਦੇ ਦੁਪੱਟੇ, ਬਹੁਤ ਸੌਫਟ ਦੁਪੱਟੇ ਸ਼ਿਮਰ ਦੇ। ਤੇ ਛੱਬੀ ਸੌ ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ, ਛੱਬੀ ਸੌ ਦੇ ਸੂਟ ਨੇ ਜੀ। ਤੇ ਕਲਰ ਦੇਖ ਲਓ, ਕਲਰ ਬਹੁਤ ਸੋਹਣੇ ਇਹਦੇ, ਚਾਰ ਦੇ ਚਾਰੋਂ ਹੀ ਕਲਰ ਬਹੁਤ ਪਿਆਰੇ ਆ।
ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਇਦਾਂ ਹੀ ਘੇਰੇ ਤੇ ਬਹੁਤ ਸੋਹਣੇ ਸੋਹਣੇ ਜਿਹਾ ਦੇਖੋ, ਮਲਟੀ ਜਿਹੇ ਸ਼ੇਡ ਦੇ ਵਿੱਚ ਆ ਜਾਂਦੇ ਆ ਘੇਰੇ ਇਹਨਾਂ ਦੇ। ਨੈਕ ਬਹੁਤ ਪਿਆਰੇ ਬਣੇ ਹੋਏ ਆ। ਇਹ ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਛੱਬੀ ਸੌ ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਨੈਕਸਟ ਡਿਜ਼ਾਈਨ ਚੇਂਜ ਹੋ ਜਾਏਗਾ। ਇਹ ਹੈਗਾ ਜੀ ਨੈਕ ਬਣਿਆ ਹੋਇਆ, ਠੀਕ ਹੈ, ਤੇ ਇਹ ਹੈਗਾ ਇਹਦਾ ਘੇਰਾ। ਇਹ ਸੂਟ ਜਿਹੜਾ ਬਰੋਕੇਟ ਦਾ ਹੁੰਦਾ, ਇਹਦਾ ਕਦੇ ਵੀ ਟ੍ਰੈਂਡ ਨਹੀਂ ਜਾਂਦਾ ਹੈਗਾ। ਇਹਨੂੰ ਤੁਸੀਂ ਜਦੋਂ ਮਰਜ਼ੀ ਵੀਅਰ ਕਰ ਸਕਦੇ ਹੋ, ਕਿਸੇ ਫੰਕਸ਼ਨ ਦੇ ਵਿੱਚ, ਜਾਗੋ ਵਗੈਰਾ ਤੇ ਵੀ ਸੋਹਣੇ ਲੱਗਦੇ ਆ ਪਾਏ ਵੇ ਇਦਾਂ ਦੇ ਸੂਟ। ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਨਾਲ ਕਰੇਪ ਦੀਆਂ। ਕਲਰ ਵੀ ਬਹੁਤ ਸੋਹਣਾ ਹੈ, ਰਸਟੀ ਮੈਰੂਨ ਜਿਹਾ ਸ਼ੇਡ ਆ। ਇਹ ਹੈਗਾ ਜੀ ਇਹਦਾ ਦੁਪੱਟਾ। ਇਹਦੇ ਵਿੱਚ ਕਲਰ ਦੇਖ ਲਓ ਸੇਮ ਦੇ ਵਿੱਚ, ਤੇ ਪ੍ਰਾਈਸ ਸੇਮ ਹੈ ਜੀ ਛੱਬੀ ਸੌ। ਇਹ ਹੈਗਾ ਇਹਦਾ ਫੋਰਥ ਕਲਰ। ਕਲਰ ਇੱਕ ਤੋਂ ਇੱਕ ਨੇ, ਬਹੁਤ ਸੋਹਣੇ ਕਲਰ ਆ। ਤੇ ਇੱਕ ਤੁਹਾਨੂੰ ਗੰਗਾ ਬ੍ਰਾਂਡ ਦੇ ਸੂਟ ਦਿੰਨੇ ਆ, ਸ਼ਿਮਰ ਦੇ ਉੱਪਰ ਹੀ ਦਿੰਨੇ ਆ। ਇਹਦੇ ਮੋਡਾਲ ਦਾ ਸੂਟ ਰਹੇਗਾ। ਮੋਡਾਲ ਦਾ ਸੂਟ ਆ, ਗੰਗਾ ਬ੍ਰਾਂਡ ਦਾ ਸੂਟ ਆ। ਤੇ ਇਹ ਹੈਗੀ ਹੈ ਜੀ ਇਹਦੀ ਮੋਡਾਲ ਦੀ ਉਹ ਸਲਵਾਰ, ਠੀਕ ਹੈ। ਬੈਕ ਵੀ ਸਾਰੀ ਪ੍ਰਿੰਟ ਆ, ਜਿੱਦਾਂ ਫਰੰਟ ਪ੍ਰਿੰਟ ਆ। ਟੈਬੀ ਮਸਲੀਨ ਦਾ ਹੈਗਾ ਦੁਪੱਟਾ ਇਹਦੇ ਨਾਲ। ਦੁਪੱਟੇ ਸਾਰੇ ਚ ਇੱਦਾਂ ਬਲੌਕ ਪ੍ਰਿੰਟਿੰਗ ਹੋਈ ਵੀ ਆ, ਠੀਕ ਹੈ ਜੀ। ਪੈਂਤੀ ਸੌ ਪ੍ਰਾਈਸ ਹੈ ਇਸ ਸੂਟ ਦਾ। ਗੰਗਾ ਬ੍ਰਾਂਡ ਦਾ ਸੂਟ ਆ ਜੀ, ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਹਲਕਾ ਹਲਕਾ ਵਰਕ ਹੋਇਆ ਹੋਇਆ ਸੂਟ ਦੇ ਉੱਪਰ। ਮੋਡਾਲ ਦਾ ਸੂਟ ਆ, ਬਹੁਤ ਸੋਹਣਾ। ਇਹ ਸਾਰੀ ਵਰਕ ਹੋਇਆ ਹੋਇਆ, ਹਾਈਲਾਈਟ ਕੀਤਾ ਹੋਇਆ ਜਿੰਨਾ ਵੀ ਪ੍ਰਿੰਟ ਆ। ਇੱਕ ਸੂਟ ਤੁਹਾਨੂੰ ਇਹ ਸ਼ੇਡ ਮਿਲ ਜਾਏਗਾ। ਫੋਟੋ ਵਿੱਚ ਸਾਰੇ ਡਿਜ਼ਾਈਨ ਹੈਗੇ ਆ, ਤੇ ਪੈਂਤੀ ਸੌ ਪ੍ਰਾਈਸ ਆ ਇਹ ਜਿਹੜੀ ਗੰਗਾ ਬ੍ਰਾਂਡ ਦੇ ਸੂਟ ਨੇ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਦੇ ਲੱਗੇ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਸੂਟ ਕਿਵੇਂ ਲੱਗਦੇ ਆ। ਵੀਡੀਓ ਦੇਖਣ ਲਈ thank you so much, thank you.